ਵਾਹਿਗੁਰੂ ਧੁਨ। ਹੁਣ ਇਹਦੇ 'ਚ ਧਿਆਨ ਜੋੜਨਾ, ਇਹਨੂੰ ਕਹਿੰਦੇ ਨੇ ਸ਼ਬਦ ਦੇ 'ਚ ਸੁਰਤ ਜੋੜਨਾ। ਧਿਆਨ ਧੁਨ ਦੇ 'ਚ ਜੋੜਨਾ, ਧੁਨ ਸ਼ਬਦ, ਸ਼ਬਦ ਧੁਨ। ਤਾਰਕਿਕ ਮਨੁੱਖ ਕਹੇਗਾ ਧੁਨ ਦੀ ਤੇ ਕੋਈ ਆਵਾਜ਼ ਹੀ ਕੋਈ ਨਹੀਂ। ਧੁਨ ਵੇਖਣ ਦਾ ਵਿਸ਼ਾ ਨਹੀਂ, ਸੁਣਨ ਦਾ ਵਿਸ਼ਾ ਹੈ। ਰੂਪ ਸੁਣਨ ਦਾ ਵਿਸ਼ਾ ਨਹੀਂ, ਵੇਖਣ ਦਾ ਵਿਸ਼ਾ ਹੈ। ਸੁਗੰਧ ਵੇਖਣ ਦਾ ਵਿਸ਼ਾ ਨਹੀਂ ਹੈ, ਸੁੰਘਣ ਦਾ ਵਿਸ਼ਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਰਸ ਇਹ ਵੀ ਸੁਣਨ ਦਾ ਜਾਂ ਵੇਖਣ ਦਾ ਵਿਸ਼ਾ ਨਹੀਂ, ਚੱਖਣ ਦਾ ਵਿਸ਼ਾ, ਰਸਨਾ ਦੱਸੇਗੀ। ਪਦਾਰਥ ਨੂੰ ਜੋ ਵੇਖ ਹੀ ਨਹੀਂ ਸਕਦਾ, ਖੋਜ ਕੀ ਕਰੇਗਾ? ਤਾਂ ਕੋਈ ਨੇਤਰਹੀਣ ਮਨੁੱਖ ਸਾਇੰਟਿਸਟ ਨਹੀਂ ਹੋ ਸਕਦਾ। ਪਰ ਰਸਨਾ ਨਾਲ ਜਪ ਹੀ ਨਹੀਂ ਸਕਦਾ ਤੇ ਕੰਨਾਂ ਨਾਲ ਸੁਣ ਹੀ ਨਹੀਂ ਸਕਦਾ, ਇਹ ਸੰਤ ਕਿਵੇਂ ਬਣੇਗਾ? ਧਰਮ ਦੀ ਮੂਲ ਸਾਧਨਾ ਹੈ ਸਰਵਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ, ਰੇ ਮਨ ਰਾਮ ਸਿਉ ਕਰ ਪ੍ਰੀਤ। ਸਰਵਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਇਹ ਤੇ ਗਾਣਾ ਹੈ ਤੇ ਸੁਣਨਾ। ਧਰਮ ਦੀ ਮੂਲ ਸਾਧਨਾ ਗਾਣ ਤੇ ਸੁਣਨ ਤੇ ਖੜੀ ਹੈ। ਇਸੇ ਨੂੰ ਜਪ ਕਹਿੰਦੇ ਨੇ। ਜਪ ਧੁਨ ਦੇ ਚ ਧਿਆਨ ਹੈ, ਧੁਨ ਐਵੇਂ ਨਹੀਂ ਅਲਾਪੀ ਜਾ ਰਹੀ, ਉਸ ਵਿੱਚ ਧਿਆਨ ਹੈ। ਉਦੋਂ ਕੀਰਤਨ ਜਪ ਜਪ ਬਣ ਜਾਂਦਾ ਹੈ ਜੋ ਗਾਇਨ ਕਰਨ ਵਾਲਾ ਖੁਦ ਸੁਣੇ ਵੀ। ਅਗਰ ਦੂਜੇ ਨੂੰ ਸੁਣਾ ਰਿਹਾ ਤਾਂ ਉਹਦਾ ਧਿਆਨ ਵੀ ਦੂਜੇ ਤੇ ਹੋਵੇਗਾ, ਉਹਨੂੰ ਕੱਖ ਵੀ ਨਹੀਂ ਪ੍ਰਾਪਤ ਹੋਣਾ, ਕੁਛ ਵੀ ਨਹੀਂ। ਸੁਣ ਕੇ ਹੀ ਸ਼ਬਦ ਅੰਦਰ ਪ੍ਰਵੇਸ਼ ਕਰਦਾ ਹੈ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ, ਕੰਠ ਦੇ ਰਾਹੀਂ ਥੱਲੇ ਜਾ ਕੇ ਪਚ ਕੇ ਖੂਨ ਬਣਦੀ ਹੈ, ਮਾਸ ਬਣਦੀ ਹੈ, ਚਰਬੀ ਬਣਦੀ ਹੈ, ਸਰੀਰ ਦੀ ਸ਼ਕਤੀ ਬਣਦੀ ਹੈ। ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀਂ ਮਨ ਦੇ ਵਿੱਚ ਪ੍ਰਵੇਸ਼ ਕਰਕੇ ਸਮਾਧੀ ਬਣਦਾ ਹੈ, ਪਰਮ ਆਨੰਦ ਬਣਦਾ ਹੈ, ਪਰਮ ਰਸ ਬਣਦਾ ਹੈ, ਪਰਮ ਖੇੜਾ ਬਣਦਾ ਹੈ।
ਜਿਸ ਸ਼ਬਦ ਨੂੰ ਮੈਂ ਸੁਣ ਹੀ ਨਹੀਂ ਰਿਹਾ, ਸਮਾਧੀ ਕਿੱਥੇ? 18-18 ਘੰਟੇ ਅਖੰਡ ਪਾਠ ਪਾਠੀ ਕਰ ਰਹੇ ਨੇ, ਸਾਰੀ ਸਾਰੀ ਰਾਤ ਕਈ ਦਫਾ ਕੀਰਤਨ ਚੱਲਦਾ ਰਹਿੰਦਾ, ਗੁਸਤਾਖੀ ਮਾਫ ਹੁੰਦਾ ਕੱਖ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਧਰਮ ਦੀ ਮੂਲ ਸਾਧਨਾ ਹੈ ਧੁਨ ਧਿਆਨ ਦੀ ਸਾਧਨਾ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਹੁਣ ਮੈਂ ਆਪ ਜੀ ਦੇ ਸਾਹਮਣੇ ਅਰਜ਼ ਕਰਾਂ, ਜੋ ਭੋਜਨ ਦੀ ਬੁਰਕੀ ਅੰਦਰ ਗਈ ਨਹੀਂ, ਉਹ ਖੂਨ ਨਹੀਂ ਬਣੇਗੀ। ਜੋ ਸ਼ਬਦ ਕੰਨਾਂ ਦੇ ਰਾਹੀਂ ਮਨ ਤੱਕ ਪਹੁੰਚਿਆ ਹੀ ਨਹੀਂ, ਸਮਾਧੀ ਨਹੀਂ ਬਣੇਗਾ, ਪਰਮ ਆਨੰਦ ਨਹੀਂ ਬਣੇਗਾ, ਪਰਮ ਰਸ ਨਹੀਂ ਬਣੇਗਾ। ਹੁਣ ਮੈਂ ਅਰਜ਼ ਕਰਾਂ, ਗੁਰਬਾਣੀ ਪੜ੍ਹਨ ਨਾਲੋਂ ਗੁਰਬਾਣੀ ਨੂੰ ਸੁਣਨਾ ਲੱਖਾਂ ਗੁਣਾ ਔਖਾ ਹੈ। ਕਹਿਣ ਦੇਣਾ ਮੈਨੂੰ, ਹੋ ਰਿਹਾ ਕੀਰਤਨ, ਕੌਣ ਸੁਣਦਾ ਹੈ? ਹੋ ਰਹੇ ਨੇ ਪਾਠ, ਕੌਣ ਸੁਣਦਾ ਹੈ? ਸ਼ੌਕੀਆ ਤੌਰ ਤੇ ਲੋਕੀ ਘਰ ਦੇ 'ਚ ਵੀ ਅਖੰਡ ਪਾਠ ਰਖਾ ਲੈਂਦੇ ਨੇ, ਪਰ ਜਿਸ ਕਮਰੇ 'ਚ ਰਖਾਂਦੇ ਨੇ ਉੱਥੇ ਵੜਨਾ ਹੀ ਭੁੱਲ ਜਾਂਦੇ ਨੇ, ਕਿਧਰੇ ਸੁਣਨਾ ਨਾ ਪੈ ਜਾ। ਕੌਣ ਸੁਣਦਾ? ਕੌਣ ਸੁਣਦਾ? ਧਰਮ ਦੀ ਸਾਰੀ ਸਾਧਨਾ ਸ਼ਬਦ ਨੂੰ ਸੁਣਨ ਤੇ ਖੜੀ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਭੋਜਨ ਦੀ ਬੁਰਕੀ ਅੰਦਰ ਜਾਂਦੀ ਹੈ, ਭੁੱਖ ਬਾਹਰ ਨਿਕਲਦੀ ਹੈ। ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀਂ ਮਨ ਦੇ ਅੰਦਰ ਜਾਂਦਾ ਹੈ, ਦੁੱਖ ਬਾਹਰ ਨਿਕਲਦਾ ਹੈ, ਪਾਪ ਬਾਹਰ ਨਿਕਲਦਾ ਹੈ। ਭੋਜਨ ਦੀ ਬੁਰਕੀ ਦਾ ਕੰਮ ਹੈ, ਅੰਦਰ ਗਈ ਤੇ ਭੁੱਖ ਬਾਹਰ ਆਈ। ਗੁਰੂ ਦੇ ਸ਼ਬਦ ਦਾ ਕੰਮ ਇਹ ਹੈ, ਜੈਸੇ ਕੰਨਾਂ ਦੇ ਰਾਹੀਂ ਮਨ ਦੇ ਚ ਗਿਆ, ਪਾਪ ਬਾਹਰ ਆ ਗਏ, ਸੰਤਾਪ ਬਾਹਰ ਆ ਗਏ। ਅਗਰ ਅਜੇ ਵੀ ਮੈਂ ਮਾਨਸਿਕ ਕਲੇਸ਼ ਦੇ ਚ ਹਾਂ ਤੇ ਮੇਰਾ ਮਨ ਪਾਪ ਦੇ ਚ ਪਰਵਿਰਤ ਹੈ, ਤਾਂ ਮੈਂ ਕੁਛ ਵੀ ਹੋਵਾਂ, ਮੈਂ ਸਰੋਤਾ ਨਹੀਂ ਹਾਂ। ਸੁਣਨਾ ਬਹੁਤ ਔਖਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਸੁਰਤ ਦੇ ਤਿੰਨ ਅਰਥ ਨੇ। ਸੁਰਤ ਸ਼ਬਦ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਰ-ਬਾਰ ਆਉਂਦਾ ਹੈ, ਇਹਦੇ ਤਿੰਨ ਅਰਥ ਨੇ: ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਤੇ ਸਰੋਤਾ ਹੈ, ਸਰਵਨ ਤੋਂ ਬਣਿਆ, ਸੁਰਤ ਦੇ ਚ ਹੈ, ਸੁਣ ਰਿਹਾ।
ਅਗਰ ਸੁਰਤ ਦੇ ਚਾਹੇ ਤਾਂ ਸੁਰਤ ਆ ਜਾਏਗੀ। ਹੁਣ ਸੁਰਤ ਦੇ ਅਰਥ ਸਮਝ ਆ ਜਾਏਗੀ। ਸੁਰਤ ਆ ਗਈ ਹੈ ਤਾਂ ਸੁਰਤ ਜੁੜ ਜਾਏਗੀ। ਹੁਣ ਸੁਰਤ ਦੇ ਅਰਥ ਧਿਆਨ ਜੁੜ ਗਿਆ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ ਸੌਖੀ ਖੇਡ ਨਹੀਂ ਹੈ। 8 ਘੰਟੇ ਸੇਵਾ ਕਰਨ ਵਾਲਾ ਮਨੁੱਖ 1 ਮਿੰਟ ਸੁਣ ਨਹੀਂ ਸਕੇਗਾ। ਇਹਨੂੰ ਗਹਿਰਾਈ ਨਾਲ ਲੈਣਾ। ਲੱਖਾਂ ਕਰੋੜਾਂ ਦਾ ਦਾਨ ਕਰਨ ਵਾਲਾ ਮਨੁੱਖ 1 ਮਿੰਟ ਸੁਣ ਨਹੀਂ ਸਕੇਗਾ। 18-18 ਘੰਟੇ ਪਾਠ ਕਰਨ ਵਾਲਾ ਪਾਠੀ 1 ਮਿੰਟ ਸੁਣ ਨਹੀਂ ਸਕੇਗਾ। ਸਾਰੀ ਸਾਰੀ ਰਾਤ ਕੀਰਤਨ ਕਰਨ ਵਾਲਾ ਮਨੁੱਖ 1 ਮਿੰਟ ਸੁਣ ਨਹੀਂ ਸਕੇਗਾ ਪੂਰੇ ਮਨ ਨਾਲ। 1 ਮਿੰਟ ਮੈਂ ਜ਼ਿਆਦਾ ਕਹਿ ਰਿਹਾ। ਨਿਰਵਾਣ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਜਿਤ ਛੋਟੇ। ਨਿਮਖ 1 ਸੈਕਿੰਡ। ਇਧਰ ਮੈਂ ਦੀਪਕ ਜਲਾਵਾਂ ਤੋ ਅੰਧੇਰਾ ਕੱਲ ਜਾਏਗਾ ਕਿ ਪਰਸੋਂ ਜਾਏਗਾ? ਹੁਣੇ ਹੀ ਜਾਂਦਾ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਵੇਦਾਂ ਦਾ ਪਾਠ, ਧਰਮ ਗ੍ਰੰਥਾਂ ਦਾ ਪਾਠ ਪਾਪਾਂ ਨੂੰ ਇੰਜ ਖਾ ਜਾਂਦਾ ਹੈ। ਕਿਸ ਤਰ੍ਹਾਂ? ਜਿਵੇਂ ਜਲਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਪਰ ਪਾਠ ਕਰਦਿਆਂ ਹੋਇਆਂ ਵੀ ਜਗਤ ਪਾਪ ਕਰਦਾ ਹੈ, ਕੀਰਤਨ ਕਰਦਿਆਂ ਹੋਇਆਂ ਵੀ ਅਨਰਥ ਕਰਦਾ ਹੈ। ਕਾਰਨ ਜਿੰਨੇ ਚਿਰ ਤੱਕ ਸੁਣਨਾ ਨਹੀਂ ਹੋਵੇਗਾ, ਅੰਦਰ ਦਾ ਮਨ ਬਿਲਕੁਲ ਨਹੀਂ ਬਦਲੇਗਾ, ਨਹੀਂ ਬਦਲੇਗਾ। ਧਰਮ ਦੀ ਸਾਧਨਾ ਮਨ ਦੀ ਸਾਧਨਾ, ਇਹ ਤਨ ਦੀ ਸਾਧਨਾ ਨਹੀਂ ਹੈ, ਮਨ ਦੀ ਸਾਧਨਾ ਹੈ। 50 ਸਾਲ ਹੋ ਗਏ ਅੰਦਾਜ਼ਨ ਮੈਨੂੰ ਆਪਣੇ ਕਥਾ ਦੇ ਬੋਧ ਰਾਹੀਂ, ਅਨੁਭਵ ਰਾਹੀਂ ਮੈਂ ਇਤਨਾ ਅਰਜ਼ ਕਰਾਂ, ਇਸ ਕਥਾ ਕਰਕੇ ਤੇ ਮੈਂ ਐਸਾ ਸਮਝਦਾ ਕੋਈ ਇਕਾਗਰਤਾ, ਉਹ ਪਰਮ ਰਸ ਸਮਾਧੀ ਮੈਨੂੰ ਨਹੀਂ ਮਿਲੀ। ਕਿਸੇ ਕੀਰਤਨੀਏ ਨੂੰ ਮਿਲੀ ਹੋਵੇ ਤੇ ਜ਼ਰੂਰ ਕਹਿ ਦੇਵੇ, ਮੈਂ ਇਸ ਅਨੁਭਵ ਨੂੰ ਆਪਣੇ ਨਾਲ ਜੋੜਾਂਗਾ। ਨਹੀਂ ਮਿਲੀ।
ਜਦ ਵੀ ਕਿਸੇ ਨੂੰ ਮਿਲਦੀ ਹੈ, ਸੁਣਨ ਨਾਲ ਮਿਲਦੀ। ਬੋਲਣ ਲੱਗਿਆਂ ਤੇ ਧਿਆਨ ਦੂਜੇ ਤੇ ਹੁੰਦਾ, ਸੁਣਨ ਲੱਗਿਆਂ ਧਿਆਨ ਆਪਣੇ। ਜਿਹਦਾ ਧਿਆਨ ਆਪਣੇ ਇਹਦੇ 'ਚ ਨਹੀਂ ਹੈ, ਸੁਣ ਵੀ ਨਹੀਂ ਸਕੇਗਾ। ਤੇ ਸੁਣਨਾ ਤੇ ਇੱਕ ਸੈਕਿੰਡ ਦਾ ਹੀ ਕਾਫੀ ਹੈ। ਇਧਰ ਸ਼ਬਦ ਅੰਦਰ ਗਿਆ, ਇਧਰ ਦੁੱਖ ਬਾਹਰ ਆ ਗਿਆ। ਇਧਰ ਸ਼ਬਦ ਅੰਦਰ ਗਿਆ, ਇਧਰ ਕਲੇਸ਼, ਦੁੱਖ, ਸੰਤਾਪ ਬਾਹਰ ਆ ਗਏ। ਹੁਣ ਮੈਂ ਅਰਜ਼ ਕਰਾਂ, ਜਿਸ ਨੂੰ ਇਸ ਗੱਲ ਦੀ ਸਮਝ ਆ ਗਈ ਹੈ ਕਿ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਉਸੇ ਨੂੰ ਜਗਿਆਸੂ ਕਹਿੰਦੇ ਨੇ। ਇਹ ਜਗਿਆਸੂ ਹੈ, ਜਾਗ ਪਿਆ, ਨੂੰ ਸਮਝ ਆ ਗਈ। ਐਸਾ ਮਨੁੱਖ ਸਮਝੇਗਾ ਇਹ ਕਰਮ ਕਾਂਡ ਹੈ ਔਰ ਇਹ ਧਾਰਮਿਕ ਸਾਧਨਾ ਹੈ। ਕਿਸ ਨੂੰ ਕਰਮ ਕਾਂਡ ਕਹਿੰਦੇ ਨੇ? ਮੈਂ ਪਾਠ ਕਰ ਰਿਹਾ, ਉਹਦੇ 'ਚ ਮੇਰਾ ਮਨ ਨਹੀਂ ਹੈ, ਕਰਮ ਕਾਂਡ ਹੈ। ਮੈਂ ਸੇਵਾ ਕਰ ਰਿਹਾ, ਉਹਦੇ 'ਚ ਮੇਰੀ ਭਾਵਨਾ ਨਹੀਂ ਹੈ, ਫੋਕਾ ਕਰਮ ਕਾਂਡ ਹੈ। ਕਰਦਾ ਰਵਾਂ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਲੋਕੀ ਸੇਵਾ ਵੀ ਕਰਦੇ ਰਹਿੰਦੇ ਨੇ, ਲੜਦੇ ਵੀ ਰਹਿੰਦੇ ਨੇ, ਝਗੜਦੇ ਵੀ ਰਹਿੰਦੇ ਨੇ, ਕਲੇਸ਼ ਦੇ 'ਚ ਵੀ ਰਹਿੰਦੇ ਨੇ, ਦੁੱਖ ਸੰਤਾਪ ਦੇ 'ਚ ਵੀ ਰਹਿੰਦੇ ਨੇ। ਧਰਮ ਦੀ ਸਾਧਨਾ ਮਨ ਦੀ ਸਾਧਨਾ, ਜਿਸ ਨੂੰ ਇਸ ਦੀ ਸਮਝ ਆ ਗਈ ਹੈ ਉਹ ਕਰਮ ਕਾਂਡ ਤੋਂ ਉੱਚਾ ਹੋ ਜਾਂਦਾ ਹੈ। ਹਿੰਦੂ ਜਗਤ ਦਾ ਆਪਣਾ ਕਰਮ ਕਾਂਡ ਹੈ, ਸਿੱਖਾਂ ਦੇ ਆਪਣੇ ਕਰਮ। ਜੀ ਚਲੀਆ ਕੱਟਣ ਜਾ ਰਹੇ ਹਾਂ। ਹੁਣ ਇਹਨਾਂ ਨੂੰ ਪੁੱਛੇ ਕੋਈ, ਰੋਟੀ 40 ਦਿਨ ਖਾਂਦੇ ਹੋ, ਪਾਣੀ 40 ਦਿਨ ਪੀਓਗੇ? ਸਤਿਗੁਰਾਂ ਦੇ ਅਸਥਾਨ ਤੇ 40 ਦਿਨ ਜਾਣਾ ਹੈ। ਦਿਮਾਗ ਨੂੰ ਤਾਲੇ ਲਾ ਦਿਓ ਤੇ ਚਲੀਏ ਕੱਟੋ। ਮੂਰਖਾਂ ਦੇ ਟੋਲੇ 'ਚ ਸ਼ਾਮਲ ਹੋ ਜਾਓ ਤੇ ਚਲੀਏ ਕੱਟੋ। ਸਿਆਣਾ ਮਨੁੱਖ ਇਸ ਤਰ੍ਹਾਂ ਨਹੀਂ ਕਰਦਾ ਹੁੰਦਾ। ਰੋਜ਼ ਰੋਟੀ ਚਾਹੀਦੀ ਹੈ, ਰੋਜ਼ ਪਾਣੀ ਚਾਹੀਦਾ ਹੈ, ਰੋਜ਼ ਪ੍ਰਭੂ ਦੇ ਨਾਮ ਦਾ ਜਪ ਚਾਹੀਦਾ। ਪਰ ਹੁਣ ਕੀਤਾ ਕੀ ਜਾਏ, ਧਾਰਮਿਕ ਜਗਤ ਦੇ ਵਿੱਚ ਕਰਮ ਕਾਂਡੀਆਂ ਦੀ ਭਰਮਾਰ ਹੈ। ਸਾਹਿਬ ਤੇ ਸਾਫ਼ ਕਹਿੰਦੇ ਨੇ, ਪਾਠ ਪੜੇ ਅਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਦੇ, ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਕ ਅਹੰ ਬੁੱਧ ਬਾਦੇ, ਪਿਆਰੇ ਇਨ ਬਿਦ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਇੱਕ ਦੋ ਕਰਮ ਨਹੀਂ। ਹੁਣ ਸਾਰਾ ਸ਼ਬਦ ਮੈਂ ਲਿਆ ਤੇ ਬਹੁਤ ਸਾਰਾ ਸਮਾਂ ਲੱਗ ਜਾਏਗਾ। ਇਸ ਸ਼ਬਦ ਦੇ ਧਰਮ ਦੇ ਸਾਰੇ ਕਰਮਾਂ ਦਾ ਜ਼ਿਕਰ ਹੈ। ਮੈਂ ਇਹ ਵੀ ਕਰ ਲਿਆ, ਇਹ ਵੀ, ਮੈਂ ਕੀਏ ਕਰਮ ਅਨੇਕਾ, ਹੋਇਆ ਕੱਖ ਵੀ ਨਹੀਂ।
ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕ।